ਲਗਾਤਾਰ ਜੰਗਲੀ ਜੀਵਾਂ ਦਾ ਆਏ ਦਿਨ ਹੋ ਰਿਹਾ ਸ਼ਿਕਾਰ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ ਤੇ ਸ਼ਿਕਾਰੀਆਂ ਦੇ ਵੱਲੋਂ ਅਕਸਰ ਸ਼ਿਕਾਰ ਕੀਤੇ ਜਾਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਤਾਜ਼ਾ ਮਾਮਲਾ ਨੰਗਲ ਦੇ ਕਰੀਬੀ ਪਿੰਡ ਬ੍ਰਹਮਪੁਰ ਅੱਪਰ ਤੋਂ ਹੈ, ਜਿੱਥੇ ਇੱਕ ਸਾਂਬਰ ਮ੍ਰਿਤ ਪਾਇਆ ਗਿਆ l। ਜਦੋਂ ਇਸ ਦੀ ਸੂਚਨਾ ਪਿੰਡ ਵਾਸੀਆਂ ਵੱਲੋਂ ਜੰਗਲੀ ਜੀਵ ਵਿਭਾਗ ਦੇ ਅਧਿਕਾਰੀਆਂ ਦਿੱਤੀ ਗਈ ਤਾਂ ਅਧਿਕਾਰੀਆਂ ਦੀ ਟੀਮ ਵੀ ਮੌਕੇ ਉੱਤੇ ਪਹੁੰਚੀ, ਜਿਨ੍ਹਾਂ ਗੱਲਬਾਤ ਕਰਦੇ ਦੱਸਿਆ ਕਿ ਉਨ੍ਹਾਂ ਨੂੰ ਮਿਲੀ ਸੂਚਨਾ ਉਪਰੰਤ ਉਹ ਮੌਕੇ ਤੇ ਪਹੁੰਚੇ ਤਾਂ ਕਿ ਇੱਕ ਸਾਂਬਰ ਮਰਿਆ ਹੋਇਆ ਪਾਇਆ ਗਿਆ l। ਉਨ੍ਹਾਂ ਕਿਹਾ ਕਿ ਸਾਂਬਰ ਦੀ ਮੌਤ ਦੇ ਅਸਲ ਕਾਰਨਾਂ ਦਾ ਅਜੇ ਕੁਝ ਪਤਾ ਨਹੀਂ ਲੱਗ ਸਕਿਆ ਹੈ, ਪਰ ਇਸ ਸੰਬੰਧੀ ਡਾਕਟਰਾਂ ਵੱਲੋਂ ਮ੍ਰਿਤਕ ਸਾਂਬਰ ਦਾ ਪੋਸਟਮਾਰਟਮ ਕਰਕੇ ਰਿਪੋਰਟ ਤਿਆਰ ਕੀਤੀ ਜਾਵੇਗੀ ਤੇ ਉਸ ਰਿਪੋਰਟ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। PB prime update ਦੇ ਲਈ ਗਗਨ ਭੰਬਰਾ ਦੀ ਰਿਪੋਰਟ।
ਦੱਸਿਓ।
ਸਰ, ਅਸੀਂ ਤਾਂ ਆਪਣੇ ਸਟਾਫ ਸਮੇਤ ਇੱਥੇ ਪੁੱਜੇ ਸੀਗੇ ਜੀ।
ਹਾਂਜੀ, ਹਾਂਜੀ।
ਤੇ ਸਾਨੂੰ ਕਾਲ ਆਈ ਸੀਗੀ ਜੀ ਵੀ ਉੱਥੇ ਬ੍ਰਹਮਪੁਰ ਅੱਪਰ ਨਾ ਜੀ ਤੇ ਇੱਕ ਸਾਂਭਰ ਜਿਹੜਾ ਮ੍ਰਿਤਕ ਪਿਆ ਹੋਇਆ, ਤੇ ਮੈਂ ਤੇ ਸਾਡੇ ਜਸਵੀਰ ਜੀ ਇੰਚਾਰਜ ਸਾਹਿਬ, ਅਸੀਂ ਸਾਰੇ ਇੱਥੇ ਪੁੱਜੇ ਜੀ ਆ ਕੇ ਆਪਣੀ ਟੀਮ ਸਮੇਤ, ਤੇ ਜੋ ਸਾਡੇ ਹਾਈ ਅਫੀਸਰਾਂ ਦੇ ਹੁਕਮਾਂ ਅਨੁਸਾਰ ਇਹਦਾ ਪੋਸਟਮਾਰਟਮ ਕਰਵਾਇਆ ਸਰ, ਤੇ ਹੁਣ ਸਾਡੀ ਗੱਡੀ ਆ ਰਹੀ ਹੈ। ਇਹ ਤੋਂ ਬਾਅਦ ਇਹਨੂੰ ਸੈਂਚਰੀ 'ਚ ਲੈ ਕੇ ਜਿਹੜਾ ਹੈ ਇਹਦਾ ਦਾਹ ਸੰਸਕਾਰ ਕੀਤਾ ਜਾਊਗਾ ਜੀ।
ਕਿੰਨੀ ਕੁ ਏਜ ਹੈ ਸਰ ਇਹਦੀ ਸਾਂਬਰ ਦੀ?
ਇਹਦੀ 3 ਕੁ ਸਾਲ ਹੈ ਸਰ।
ਇਹ ਬੱਚਾ ਹੈ ਹਲੇ ਕਿ ਅਡਲਟ ਦੇ ਵਿੱਚ ਹੈ ਜਿੱਦਾਂ ਚੱਲ?
ਹਲੇ ਪ੍ਰੀ ਮੈਚੁਰ ਹੈ ਜੀ।
ਪ੍ਰੀ ਮੈਚੁਰ ਹੈ।
ਹਾਂਜੀ, ਹਾਂਜੀ।
ਠੀਕ ਹੈ। ਸਾਂਬਰ ਅਸੀਂ ਦੇਖਿਆ ਪਹਿਲੇ ਵੀ ਦੋ ਸਾਂਬਰ।
ਸਰ, ਸਿਆਲ ਨੂੰ ਐਕਚੁਅਲੀ ਆਪਣੇ ਫੂਡ ਦੀ ਤਲਾਸ਼ ਵਿੱਚ ਜਿੱਦਾਂ ਥੱਲੇ ਖੇਤਾਂ ਖੂਤਾਂ ਦੇ ਵਿੱਚ ਹਰਾ ਚਾਰਾ ਜਿੱਦਾਂ ਹੁੰਦਾ ਜੀ, ਉਹਦੀ ਤਲਾਸ਼ ਵਿੱਚ ਥੱਲੇ ਆ ਕੇ ਭਟਕ ਵੀ ਜਾਂਦੇ ਆ। ਹੁਣ ਇਹ ਜਾਲ ਸੀਗਾ ਸਾਰੇ, ਇਹਦੇ ਵਿੱਚ ਨਾ ਇਹ ਵੱਜ ਵੱਜ ਕੇ ਇੰਜਰਡ ਹੋ ਗਿਆ ਜੀ, ਤੇ ਉਹਦੇ ਕਰਕੇ ਫਿਰ ਕਈ ਵਾਰ ਬ੍ਰੇਨ ਇੰਜਰੀ ਜਿੱਦਾਂ ਜੋ ਵੀ ਹੈ ਉਹ ਵੀ ਹੋ ਸਕਦਾ ਹੈ, ਡੈਥ ਹੋ ਗਈ ਹੈ ਸਰ। ਬਾਕੀ ਤਾਂ ਪੋਸਟਮਾਰਟਮ ਹੋਇਆ ਸਰ, ਉਹਦੇ ਬਿਹਾਫ ਤੇ ਜੋ ਰਿਪੋਰਟ ਆਊਗੀ ਉਹ ਤੇ ਪਤਾ ਚੱਲੂਗਾ ਜੀ।
ਠੀਕ ਹੈ।
ਨਹੀਂ, ਜਿੱਦਾਂ ਹੁਣ ਮੂੰਹ ਤੇ ਕਹਿੰਦੇ ਵੀ ਮੂੰਹ ਵੀ ਫਟਿਆ ਹੋਇਆ ਇਹਦਾ, ਕਿਆ ਹੱਥ ਗੋਲਾ ਤਾਂ ਨਹੀਂ ਕਿਤੇ?
ਸਰ, ਉਹ ਜਾਲ ਹੈ ਨਾ ਜੀ, ਜਾਲ ਹੈ ਨਾ ਜੀ, ਉਹ ਨਹੀਂ, ਉਹ ਡਾਕਟਰ ਸਾਹਿਬ ਦਾ ਕਹਿੰਦੇ ਵੀ ਮਤਲਬ ਇੰਟਰਨਲ ਜੋ ਵੀ ਇੰਜਰੀ ਨਹੀਂ ਹੈ ਕੋਈ।
ਠੀਕ ਹੈ।
ਬਾਕੀ ਪੋਸਟਮਾਰਟਮ ਦੇ ਬਿਹਾਫ ਤੇ ਪਤਾ ਚੱਲੂਗਾ ਜੀ ਕੀ ਹੈ।
ਤੇ ਮੈਂ ਇੰਚਾਰਜ ਆਪਣਾ ਨੰਗਲ ਬੀਟ ਅਤੇ ਸੈਂਚਰੀ। ਤੇ ਸਰ, ਆਪਣਾ ਸਾਨੂੰ ਸਵੇਰੇ ਇੱਕ ਮਤਲਬ ਸੂਚਨਾ ਮਿਲੀ ਸੀ ਕਿ ਆਪਣਾ ਇਹ ਜਿਹੜਾ ਜਾਨਵਰ ਹੈ, ਇਹ ਆਪਣਾ ਬ੍ਰਹਮਪੁਰ ਅੱਪਰ ਵੀ ਮਤਲਬ ਮ੍ਰਿਤਕ ਪਿਆ ਹੈ ਜੀ। ਤੇ ਅਸੀਂ ਆਪਣੀ ਟੀਮ ਨੂੰ ਲੈ ਕੇ, ਮੈਂ ਆਪਣੀ ਟੀਮ ਨੂੰ ਨਾਲ ਲੈ ਕੇ ਤੇ ਆਏ ਹਾਂ ਜੀ ਇੱਥੇ, ਤੇ ਆ ਕੇ ਆਹ ਜਿਹੜਾ ਜਾਨਵਰ ਹੈ ਉਹਨੂੰ ਦੇਖਿਆ ਤੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਜੀ।
ਨਾਲ ਆ ਜਾਓ।
ਤੇ ਇੱਥੇ ਮਤਲਬ ਆਪਣਾ ਡਾਕਟਰਾਂ ਦਾ
ਨਾਲ ਆ ਜਾਓ।
ਤੇ ਮੇਰੇ ਵੱਲੋਂ ਆਪਣੇ ਜਿਹੜੇ ਸੀਨੀਅਰ ਅਫਸਰ ਹੈ ਉਹਨਾਂ ਨੂੰ ਦੱਸਿਆ ਗਿਆ ਤੇ ਉਹਨਾਂ ਵੱਲੋਂ ਜਿਹੜਾ ਡਾਕਟਰਾਂ ਦਾ ਪੈਨਲ ਬਣਾਇਆ ਗਿਆ ਜੀ। ਤੇ ਉਹਨਾਂ ਨੇ ਡਾਕਟਰਾਂ ਦੇ ਪੈਨਲ ਵੱਲੋਂ ਇੱਥੇ ਆ ਕੇ ਇਹਦਾ ਜਿਹੜਾ ਪੋਸਟਮਾਰਟਮ ਕੀਤਾ ਗਿਆ ਜੀ। ਤੇ ਪੋਸਟਮਾਰਟਮ ਰਿਪੋਰਟ ਆਉਣ ਤੇ ਜੋ ਵੀ ਸਾਡੀ ਕਾਰਵਾਈ ਹੋਊਗੀ ਆਪਾਂ ਕਰਾਂਗੇ ਜੀ। ਪਰ ਇਹਦੇ ਬਾਰੇ ਅਜੇ ਆਪਾਂ ਕੁਝ ਨਹੀਂ ਕਹਿ ਸਕਦੇ, ਕਿਉਂਕਿ ਆਪਣਾ ਜਿਹੜੇ ਡਾਕਟਰ ਹੈ, ਡਾਕਟਰ ਦੀ ਜਿਹੜੀ ਪੋਸਟਮਾਰਟਮ ਰਿਪੋਰਟ ਆਊਗੀ ਉਹਦੇ ਤੇ ਹੀ ਪਤਾ ਚੱਲੂਗਾ ਜੀ।
ਅੱਗੇ।
ਸਰ, ਹੁਣ ਤਾਂ ਆਪਾਂ ਇਹਨੂੰ ਲੈ ਕੇ ਜਾਵਾਂਗੇ ਜੀ ਇੱਥੋਂ, ਆਪਣਾ ਸਾਡੀ ਗੱਡੀ ਆ ਰਹੀ ਹੈ ਜੀ, ਇਹਨੂੰ ਲੈ ਕੇ ਜਾਵਾਂਗੇ ਤੇ ਇਹਦਾ ਸੰਸਕਾਰ ਵਗੈਰਾ ਕਰਾਂਗੇ ਜੀ।
ਤੁਹਾਨੂੰ ਕੀ ਸਮਝਦੇ ਹੋ?
ਸਰ, ਏਰੀਆ ਹੁਣ ਆਪਣੇ ਪਾਸ ਬਹੁਤ ਜ਼ਿਆਦਾ ਹੈ ਜੀ। ਹੁਣ ਇਹ ਹੈ ਕਿ ਜਿੰਨੀ ਕੁ ਅੱਪ ਤੋਂ ਆਪਣਾ ਮਤਲਬ ਰਾਤ ਦੇ ਟਾਈਮ ਦੇ ਵਿੱਚ ਆਪਾਂ ਕਰ ਸਕਦੇ ਹਾਂ ਆਪਣੇ ਵੱਲੋਂ ਗਸ਼ਤ ਤਾਂ ਸਾਡੇ ਵੱਲੋਂ ਕੀਤੀ ਜਾਂਦੀ ਹੈ ਜੀ। ਤੇ ਬਟ ਏਰੀਆ ਜ਼ਿਆਦਾ ਹੋਣ ਕਰਕੇ ਤੇ ਏਰੀਆ ਖੁੱਲ੍ਹਾ ਹੋਣ ਕਰਕੇ ਥੋੜ੍ਹਾ ਇਸ ਚੀਜ਼ ਨੂੰ ਮਤਲਬ ਉਹ ਕਰਨ ਵਿੱਚ ਪਰੇਸ਼ਾਨੀ ਜਿਹੜੀ ਉਹ ਪੇਸ਼ ਆ ਰਹੀ ਹੈ ਜੀ। ਤੇ ਮੇਰੇ ਪਾ ਇਹ ਹੈ ਕਿ ਮੇਰੇ ਪਾ ਇੱਧਰ ਨੰਗਲ ਦੀ ਬੀਟ ਤੇ ਸੈਂਚਰੀ ਦੇ ਇਲਾਵਾ ਮੇਰੇ ਪਾ ਨੂਰਪੁਰ ਬੇਦੀ ਜੰਗਲੀ ਜੀਵ ਬੀਟ ਤੇ ਕਾਨਪੁਰ ਖੂਹੀ ਜੰਗਲੀ ਜੀਵ ਬੀਟ ਵੀ ਹੈ ਜੀ। ਮੈਨੂੰ ਫਿਰ ਇੱਧਰ ਵੀ ਮਤਲਬ ਮੈਨੂੰ ਉਹ ਕਰਨਾ ਪੈਂਦਾ ਜੀ, ਨਾਕੇ ਵਗੈਰਾ ਇੱਧਰ ਵੀ ਦੇਖਣਾ ਪੈਂਦਾ ਜੀ ਗਸ਼ਤ ਵਗੈਰਾ ਦਾ, ਤੇ ਮੈਨੂੰ ਉੱਧਰ ਵੀ ਨਾਲ ਹੀ ਇਹ ਕਰਨਾ ਪੈਂਦਾ, ਦੇਖਣਾ ਪੈਂਦਾ ਜੀ। ਤੇ ਉੱਧਰ ਮੇਰੇ ਪਾਸ ਇੱਕ ਆਪਣਾ ਬੀਟ, ਦੋਨਾਂ ਬੀਟਾਂ ਦੇ ਵਿੱਚ ਇੱਕ ਹੀ ਜਿਹੜਾ ਆਪਣਾ ਉਹ ਹੈ ਜੀ, ਵਰਕਰ ਹੈ ਜੀ, ਜਿਹਦੇ ਨਾਲ ਮੈਂ ਮਤਲਬ ਕੰਮ ਚੱਲ ਰਿਹਾ ਹੁਣ।